ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਵਾਲੇ ਹਾਂ ਜੀ ਕਿ ਬਾਬਾ ਜੀ ਦੀ ਦੱਸੀ ਹੋਈ ਗੁਪਤ ਵਿਧੀ ਕਿ ਅੰਮ੍ਰਿਤ ਵੇਲੇ ਪਾਣੀ ਦੀ ਤਾਕਤ, ਇੱਕ ਘੁੱਟ ਪਾਣੀ ਹੀ ਤੁਹਾਡੀ ਕਿਸਮਤ ਨੂੰ ਬਦਲ ਕੇ ਰੱਖ ਸਕਦਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਤੁਹਾਡੀ ਜ਼ਿੰਦਗੀ ਵਿੱਚ ਮਿਠਾਈ ਦੀ ਤਰ੍ਹਾਂ ਮਿਠਾਸ ਭਰ ਜਾਵੇ, ਹਰ ਕੋਈ ਚਾਹੁੰਦਾ ਹੈ ਉਸ ਦੀ ਜ਼ਿੰਦਗੀ ਵਿੱਚ ਸਿਰਫ ਸੁੱਖ ਹੀ ਸੁੱਖ ਹੋਣ, ਦੁੱਖ ਕਦੇ ਨਾ ਆਉਣ, ਪਰ ਦੁੱਖ ਕਿਸੇ ਦੇ ਦਿੱਤੇ ਨਹੀਂ ਆਉਂਦੇ, ਦੁੱਖ ਆਪਣੇ ਕਰਮਾਂ ਦੇ ਹੀ ਆਉਂਦੇ ਹਨ। ਕਿਉਂਕਿ ਆਪਾਂ ਕਰਮ ਕਰਨ ਵੇਲੇ ਨਹੀਂ ਵੇਖਦੇ, ਆਪਾਂ ਕਹਿੰਦੇ ਹਾਂ ਕਿ ਮੈਂ ਤਾਂ ਜ਼ਿੰਦਗੀ ਦੇ ਵਿੱਚ ਕਦੇ ਦੁੱਖ, ਸੌਰੀ, ਕਦੇ ਵੀ ਕੋਈ ਮਾੜਾ ਕਰਮ ਨਹੀਂ ਕੀਤਾ, ਪਰ ਜੇ ਆਪਾਂ ਜਾਣੇ ਅਣਜਾਣੇ ਵਿੱਚ ਪਤਾ ਨਹੀਂ ਕਿੰਨੇ ਕੁ ਮਾੜੇ ਕਰਮ ਕਰ ਬੈਠਦੇ ਹਾਂ, ਆਪਾਂ ਦਿਨ ਵਿੱਚ ਪਤਾ ਨਹੀਂ ਕਿੰਨੇ ਕੁ ਮਾੜੇ ਕਰਮ ਕਰ ਲੈਂਦੇ ਹਾਂ, ਜਿਸ ਦਾ ਨਤੀਜਾ ਫਿਰ ਸਾਨੂੰ ਭੁਗਤਣਾ ਹੀ ਪੈਂਦਾ ਹੈ। ਇਸੇ ਤਰ੍ਹਾਂ ਦੇ ਨਾਲ ਪਿਛਲੇ ਕਈ ਜਨਮਾਂ ਦੇ ਸੰਚਿਤ ਕਰਮ ਨੇ ਜਿਹੜੇ ਕਿ ਆਪਾਂ ਨੇ ਇਕੱਠੇ ਕੀਤੇ ਹੋਏ ਨੇ, ਜਿਨ੍ਹਾਂ ਦਾ ਫਲ ਸਾਨੂੰ ਭੋਗਣਾ ਹੀ ਪੈਣਾ ਹੈ। ਪਰ ਵਾਹਿਗੁਰੂ ਜੀ ਨੇ ਆਪਾਂ ਨੂੰ ਉਹਨਾਂ ਨੂੰ ਕੱਟਣ ਦਾ ਰਸਤਾ ਵੀ ਦੱਸਿਆ ਹੈ। ਅੱਜ ਮੈਂ ਤੁਹਾਨੂੰ ਇੱਕ ਅਜਿਹੇ ਤਰੀਕੇ ਨਾਲ ਦੱਸਣ ਵਾਲੀ ਹਾਂ ਜਿਸ ਨੂੰ ਕਰਕੇ ਵੀ ਤੁਸੀਂ ਹੈਰਾਨ ਹੋ ਜਾਓਗੇ। ਵਾਹਿਗੁਰੂ ਜੀ ਤੁਹਾਡੇ ਕੀਤੇ ਹੋਏ ਮਾੜੇ ਕਰਮਾਂ ਨੂੰ ਖਤਮ ਕਰਕੇ ਚੰਗਿਆਂ ਦੇ ਵਿੱਚ ਤਬਦੀਲ ਕਰ ਦੇਣਗੇ। ਕਿਉਂਕਿ ਬਹੁਤ ਹੀ ਮੇਰੇ ਭੈਣ ਭਰਾਵਾਂ ਨੂੰ ਇਹੀ ਲੱਗਦਾ ਰਹਿੰਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਹੁਣ ਕਦੇ ਵੀ ਸੁੱਖ ਨਹੀਂ ਆਉਣਗੇ। ਉਹਨਾਂ ਨੇ ਪਤਾ ਨਹੀਂ ਜ਼ਿੰਦਗੀ ਵਿੱਚ ਕਿਹੜਾ ਮਾੜਾ ਕਰਮ ਕਰ ਦਿੱਤਾ ਹੈ, ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਪੂਰੀ ਦੁੱਖਾਂ ਨਾਲ ਭਰ ਚੁੱਕੀ ਹੈ। ਆਓ ਇਸ ਬਾਰੇ ਵਿਚਾਰ ਕਰਦੇ ਹਾਂ। ਉਹਨਾਂ ਨੂੰ ਸਾਰਿਆਂ ਹੀ ਪਾਸਿਆਂ ਤੋਂ ਦੁੱਖਾਂ ਨੇ ਘੇਰ ਰੱਖਿਆ ਹੈ। ਕਦੇ ਵੀ ਨਹੀਂ ਸੋਚਿਆ ਕਿ ਸਾਡੇ ਦੁੱਖ ਖਤਮ ਹੋ ਜਾਣਗੇ। ਬਹੁਤ ਮਿਹਨਤ ਵੀ ਕਰਦੇ ਹਾਂ, ਬਹੁਤ ਪਾਠ ਪੂਜਾ ਵੀ ਕਰਦੇ ਆ, ਸਿਮਰਨ ਵੀ ਕਰਦੇ ਆ, ਪਰ ਪਤਾ ਨਹੀਂ ਜ਼ਿੰਦਗੀ ਦੇ ਵਿੱਚ ਵਾਹਿਗੁਰੂ ਜੀ ਨੇ ਇੰਨੇ ਦੁੱਖ ਕਿਉਂ ਲਿਖ ਦਿੱਤੇ। ਕੀ ਤੁਸੀਂ ਵੀ ਚਾਹੁੰਦੇ ਹੋ ਸਾਡੀ ਜ਼ਿੰਦਗੀ ਵਿੱਚ ਪਰਮਾਤਮਾ ਜੀ ਦੁੱਖ ਖਤਮ ਕਰ ਦੇਣ? ਅੱਜ ਮੈਂ ਤੁਹਾਨੂੰ ਕੁਝ ਗੱਲਾਂ ਦੱਸਣ ਵਾਲੀ ਹਾਂ। ਜੇਕਰ ਤੁਸੀਂ ਇਸ ਚੀਜ਼ ਨੂੰ ਕਰਨ ਲੱਗੇ ਆ ਨਾ, ਵਾਹਿਗੁਰੂ ਜੀ ਤੁਹਾਡੇ ਜਿੰਨੇ ਵੀ ਮਾੜੇ ਕਰਮ ਨੇ, ਜਿੰਨੇ ਵੀ ਦੁੱਖ ਤਕਲੀਫਾਂ ਨੇ, ਜਿੰਨੀਆਂ ਵੀ ਜ਼ਿੰਦਗੀ 'ਚ ਨੈਗੇਟਿਵਿਟੀਆਂ ਹਨ ਸਾਡੀ ਲਾਈਫ ਦੇ ਵਿੱਚ, ਉਹਨਾਂ ਨੂੰ ਹੌਲੀ ਹੌਲੀ ਖਤਮ ਕਰ ਦੇਣਗੇ। ਉਹਦੇ ਲਈ ਕਰਨਾ ਕੀ ਹੈ? ਤੁਸਾਂ ਨੇ ਬਸ ਨਾ ਉਹਦੇ ਲਈ ਅੰਮ੍ਰਿਤ ਵੇਲਾ ਸੰਭਾਲਣਾ ਹੈ, ਕਿਉਂਕਿ ਅੰਮ੍ਰਿਤ ਵੇਲਾ ਜਿਹੜਾ ਹੈ ਉਸ ਸਮੇਂ ਤੁਹਾਡਾ ਮਾਈਂਡ ਜਿਹੜਾ ਹੈ, ਤੁਹਾਡਾ ਭਾਵ ਕਿ ਜਿਹੜਾ ਦਿਮਾਗ ਹੈ, ਉਹ ਸਿੱਧਾ ਵਾਹਿਗੁਰੂ ਜੀ ਦੇ ਨਾਲ ਜੁੜ ਜਾਵੇਗਾ। ਕਿਉਂਕਿ ਉਸ ਸਮੇਂ ਲੋਕਾਂ ਦੀ ਹਲਚਲ, ਗੁੱਸਾ, ਕ੍ਰੋਧ, ਟੈਨਸ਼ਨ ਕੁਝ ਵੀ ਮਨ ਜਾਂ ਦਿਮਾਗ ਦੇ ਵਿੱਚ ਨਹੀਂ ਹੁੰਦਾ।
ਉਸ ਸਮੇਂ ਆਪਣੀ ਆਤਮਾ ਜਿਹੜੀ ਹੈ, ਆਪਣਾ ਮਨ ਜਿਹੜਾ ਹੈ, ਇੱਕ ਪਵਿੱਤਰ ਹੁੰਦਾ ਹੈ। ਕਹਿੰਦੇ ਹਨ ਕਿ ਜਦੋਂ ਅੰਮ੍ਰਿਤ ਵੇਲੇ ਜਿਹੜੀਆਂ ਪਵਿੱਤਰ ਰੂਹਾਂ ਨੇ, ਆਕਾਸ਼ੀ ਤੇ ਰੱਬੀ ਰੂਹਾਂ ਹਨ, ਉਹ ਵੀ ਤੁਸੀਂ ਅਕਸਰ ਵੇਖਿਆ ਹੋਣਾ ਹੈ ਕਿ ਹੋਰ ਕੋਈ ਜਿਹੜੇ ਮਹਾਂਪੁਰਖ ਨੇ, ਬ੍ਰਹਮ ਗਿਆਨੀ ਨੇ, ਤੁਸੀਂ ਰਾਮ ਰਾਮ ਜਪਦੇ ਹੋ, ਕ੍ਰਿਸ਼ਨ ਭਗਵਾਨ ਜੀ ਦਾ ਨਾਮ ਲੈਂਦੇ ਹੋ, ਜਿਵੇਂ ਸਿੱਖ ਧਰਮ ਦੇ ਨਾਲ ਜੇਕਰ ਬਿਲੋਂਗ ਕਰਦੇ ਹੋ ਤਾਂ ਅਕਸਰ ਇਹੀ ਕਿਹਾ ਜਾਂਦਾ ਹੈ, ਇਕਾਗਰਤਾ ਦੇ ਵਿੱਚ ਸਿਮਰਨ ਕਰਨਾ, ਇਕਾਗਰਤਾ ਦੇ ਵਿੱਚ ਤਪੱਸਿਆ ਕਰਨੀ, ਇਕਾਗਰਤਾ ਦੇ ਵਿੱਚ ਹੀ ਸਿਮਰਨ ਨਾਮ ਜਪਣ ਦਾ ਕੋਈ ਵੀ ਕਾਰਜ ਕਰਨਾ। ਤੁਸੀਂ ਅਘੋਰੀ ਵਗੈਰਾ ਜਿਵੇਂ ਕਿ ਕਿਹੜੇ ਆਪਾਂ ਤੰਤਰ ਵਿੱਦਿਆ ਵਾਲੇ ਹੁੰਦੇ ਨੇ, ਇਹ ਵੀ ਇਕਾਂਤ ਵਿੱਚ ਬਹਿ ਕੇ ਹੀ ਕਰਦੇ ਆ। ਉਹਦਾ ਮਤਲਬ ਹੁੰਦਾ ਕਿ ਜਦੋਂ ਤੁਹਾਡਾ ਮਨ ਸ਼ਾਂਤ ਹੋਵੇ ਤਾਂ ਹੀ ਤੁਹਾਨੂੰ ਉਸ ਦਾ ਦੁੱਗਣਾ ਫਲ ਮਿਲ ਜਾਵੇਗਾ। ਅੱਜ ਤੁਹਾਨੂੰ ਕੁਝ ਨੁਕਤੇ ਦੱਸਦੀ ਹਾਂ, ਇਸ ਨੂੰ ਧਿਆਨ ਦੇ ਨਾਲ ਤੁਸੀਂ ਸਰਵਣ ਕਰ ਲੈਣਾ, ਧਿਆਨ ਦੇ ਨਾਲ ਗੱਲ ਨੂੰ ਸੁਣ ਲੈਣਾ। ਤੁਹਾਡੇ ਮਨ ਨੂੰ ਜਿਵੇਂ ਅਸੀਂ ਆਖਦੇ ਹਾਂ, ਮੇਰੇ ਦਿਮਾਗ ਵਿੱਚ ਟੈਨਸ਼ਨ, ਡਿਪਰੈਸ਼ਨ, ਸਾਡੇ ਘਰ ਦੇ ਵਿੱਚ ਕਲੇਸ਼, ਨਸ਼ਾ ਨਹੀਂ ਜਾ ਰਿਹਾ ਤਾਂ ਕੀ ਕਰੀਏ? ਵਾਹਿਗੁਰੂ ਜੀ ਕਲਯੁੱਗ ਦੇ ਇੰਨੇ ਜ਼ਿਆਦਾ ਚਾਰੇ ਪਾਸਿਓਂ ਸਾਨੂੰ ਘੇਰ ਲਿਆ ਹੈ, ਨਾਮ ਹੀ ਨਹੀਂ ਜਪਿਆ ਜਾਂਦਾ। ਸਭ ਤੋਂ ਪਹਿਲਾਂ ਤੁਹਾਡੇ ਜਿਹੜੇ ਰੱਬ ਨੇ ਤੁਹਾਡੇ ਮਸਤਕ ਹੈ ਨਾ, ਜਿਹੜਾ ਤੁਹਾਡਾ ਦਿਮਾਗ ਹੈ, ਜਿਵੇਂ ਅਸੀਂ ਆਖਦੇ ਹਾਂ ਇਹ ਬਹੁਤ ਹੀ ਇੱਕ ਦੂਜੇ ਨੂੰ ਵਾਈਬ੍ਰੇਟ ਕਰਦੇ ਹਨ। ਸਭ ਤੋਂ ਪਹਿਲਾਂ ਤੁਸੀਂ ਸਵੇਰੇ ਕੁਝ ਸ਼ਬਦ ਬੋਲਣੇ ਹਨ ਅੰਮ੍ਰਿਤ ਵੇਲੇ। ਤੁਸਾਂ ਹੱਥ ਜੋੜ ਲੈਣੇ ਹਨ ਤੇ ਹੱਥ ਜੋੜ ਕੇ ਵਾਹਿਗੁਰੂ ਜੀ ਦੇ ਅੱਗੇ ਇੱਕੋ ਹੀ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ ਮੈਨੂੰ ਬਖਸ਼ ਲਓ, ਪਤਾ ਨਹੀਂ ਮੈਂ ਕਿੰਨੇ ਕੁ ਜਨਮਾਂ ਦੇ ਪਾਪ ਇਕੱਠੇ ਕੀਤੇ ਹਨ, ਹੁਣ ਮੈਂ ਥੱਕ ਚੁੱਕਿਆ ਹਾਂ। ਮੈਂ ਤੁਹਾਡੇ ਦਿੱਤੇ ਹੋਏ ਜੋ ਵੀ ਤੁਸੀਂ ਮੈਨੂੰ ਅੱਜ ਤੱਕ ਟਾਰਗੇਟ ਦੇ ਦਿੰਦੇ ਆ ਕਿ ਜਿਵੇਂ ਪੇਪਰ ਦੇਣ ਵਾਸਤੇ ਹਾਂ ਤੂੰ ਇੰਨੇ ਨੰਬਰ ਲੈਣੇ ਹਨ, ਮੈਂ ਨਹੀਂ ਪਾਸ ਹੋ ਸਕਦਾ ਪਿਤਾ ਜੀ, ਇੱਦਾਂ ਤਾਂ ਬੱਚੇ ਅਕਸਰ ਹੀ ਆਖਦੇ ਹਨ। ਹੁਣ ਅਸੀਂ ਸਾਰੇ ਪਾਸਿਓਂ ਟੁੱਟ ਚੁੱਕੇ ਹਾਂ, ਪਰ ਮੈਨੂੰ ਵਿਸ਼ਵਾਸ ਹੈ ਪਰਮਾਤਮਾ ਜੀ ਤੁਸੀਂ ਮੈਨੂੰ ਕਦੇ ਵੀ ਡਿੱਗਣ ਤੇ ਟੁੱਟਣ ਨਹੀਂ ਦਿਓਗੇ, ਤੁਸੀਂ ਹਮੇਸ਼ਾ ਮੇਰਾ ਸਾਥ ਦਿਓਗੇ। ਤੁਸੀਂ ਮੇਰੇ ਜਿੰਨਾ ਵੀ ਆਉਣ ਵਾਲਾ ਫਿਊਚਰ ਹੈ, ਜਿੰਨੇ ਵੀ ਮੇਰੇ ਆਲੇ ਦੁਆਲੇ ਨੈਗੇਟਿਵਿਟੀ ਹੈ, ਉਹ ਜ਼ਰੂਰ ਖਤਮ ਹੋ ਜਾਵੇਗੀ। ਇਸ ਵਿਸ਼ਵਾਸ ਨੂੰ ਤੁਸੀਂ ਬੋਲਣਾ ਹੈ। ਫਿਰ ਉਸ ਤੋਂ ਬਾਅਦ ਤੁਸੀਂ 5 ਵਾਰੀ ਬੋਲਣਾ ਹੈ ਵਾਹਿਗੁਰੂ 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 ਵਾਹਿਗੁਰੂ। ਫਿਰ ਤੁਸੀਂ ਵੇਖਣਾ ਇੱਕ ਜਦੋਂ ਅੱਖ ਖੋਲਾਂਗੇ ਨਾ, ਤਾਂ ਅੱਖਾਂ ਬੰਦ ਕਰਕੇ ਤੁਸੀਂ ਜਦੋਂ ਬੋਲ ਚੁੱਕੇ ਹੋ ਤਾਂ ਜਦੋਂ ਤੁਸੀਂ ਅੱਖਾਂ ਖੋਲੋਗੇ ਤੁਹਾਨੂੰ ਇਵੇਂ ਲੱਗੇਗਾ ਜਿਵੇਂ ਕਿਸੇ ਸਵਰਗ ਵਿੱਚ ਨਹੀਂ, ਦੂਸਰਾ ਸਾਡਾ ਜਨਮ ਹੋ ਚੁੱਕਾ ਹੈ। ਆਪਣਾ ਇਹ ਚੀਜ਼ ਕਰਨੀ ਹੈ। ਦੂਸਰੀ ਚੀਜ਼ ਤੁਸੀਂ ਕਰਨੀ ਹੈ, ਆਪਣੇ ਕੋਲ ਜਲ ਰੱਖਣਾ ਹੈ, ਪਾਣੀ ਰੱਖਣਾ ਹੈ। ਉਸਨੂੰ ਪਾਣੀ ਨੂੰ ਤੁਸੀਂ ਆਪਣੇ ਕੋਲ ਤੁਸੀਂ ਜਲ ਰੱਖਣਾ ਹੈ, ਭਾਵ ਕਿ ਪਾਣੀ ਰੱਖਣਾ ਹੈ। ਉਸ ਪਾਣੀ ਦੇ ਵਿੱਚ ਤੁਸੀਂ ਆਪਣੀ ਇੱਕ ਉਂਗਲ ਨੂੰ ਡੁਬੋ ਲੈਣਾ ਹੈ।
ਤੁਸੀਂ ਇੱਕ ਹੱਥ ਨੂੰ ਇਸ ਦੇ ਨੀਚੇ ਰੱਖਣਾ ਹੈ। ਫਿਰ ਤੁਸੀਂ ਇਹ ਚੀਜ਼ ਬੋਲਣੀ ਹੈ, ਵਾਹਿਗੁਰੂ ਜੀ ਅੱਜ ਤੋਂ ਮੇਰੇ ਜਿੰਨੇ ਵੀ ਮਾੜੇ ਕਰਮ ਨੇ ਤੁਸੀਂ ਉਹਨਾਂ ਨੂੰ ਖਤਮ ਕਰ ਦਿਓ। ਵਾਹਿਗੁਰੂ ਜੀ ਮੈਨੂੰ ਇੱਕ ਚੰਗਾ ਤੇ ਸੋਹਣਾ ਭਵਿੱਖ, ਮੇਰੇ ਪਤੀ ਪਰਿਵਾਰ ਬੱਚੇ ਜੋ ਵੀ ਨਸ਼ੇ ਵਗੈਰਾ ਕਰਦੇ ਹਨ ਉਹਨੂੰ ਖਤਮ ਕਰ ਦਿਓ। ਵਾਹਿਗੁਰੂ ਜੀ ਮੈਨੂੰ ਤੁਸੀਂ ਜਿਵੇਂ ਚਲਾਓਗੇ ਮੈਂ ਉਵੇਂ ਹੀ ਚੱਲਾਂਗਾ, ਤੁਹਾਡੇ ਹੁਕਮ ਵਿੱਚ ਹੀ ਜ਼ਿੰਦਗੀ ਬਤੀਤ ਕਰਾਂਗਾ, ਤੁਹਾਡੇ ਭਾਣੇ ਵਿੱਚ ਰਹਾਂਗਾ। ਵਾਹਿਗੁਰੂ ਜੀ ਮੈਨੂੰ ਇੱਕ ਪੋਜ਼ੀਟਿਵ ਐਨਰਜੀ ਦਿਓ। ਫਿਰ ਤੁਸੀਂ ਉਸੇ ਤਰੀਕੇ ਨਾਲ 5 ਵਾਰੀ ਵਾਹਿਗੁਰੂ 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 ਬੋਲਣਾ ਹੈ ਤੇ ਤੁਸੀਂ ਉਸ ਜਲ ਨੂੰ ਫਿਰ ਪੀ ਲੈਣਾ ਹੈ। ਇਸ ਤਰੀਕੇ ਨਾਲ ਤੁਸੀਂ 10 ਵਾਰੀ 11 ਵਾਰੀ ਜ਼ਰੂਰ ਕਰਨਾ ਹੈ। ਇਹ ਹਰ ਰੋਜ਼ ਕਰਨਾ ਹੈ। ਅੰਮ੍ਰਿਤ ਵੇਲੇ ਇਸ ਚੀਜ਼ ਨੂੰ ਜਦੋਂ ਤੁਸੀਂ ਕਰੋਗੇ ਨਾ, ਇਹ ਬਹੁਤ ਵੱਡਾ ਇੱਕ ਲੈ ਲਓ ਕਿ ਤੁਹਾਡੇ ਪੂਰੀ ਬਾਡੀ ਤੇ ਜੀਵਨ ਨੂੰ ਵਾਈਬ੍ਰੇਟ ਕਰੇਗਾ। ਜਿਵੇਂ ਕਿ ਤੁਹਾਨੂੰ ਕੋਈ ਵੀ ਬਿਮਾਰੀ ਹੈ, ਕੋਈ ਵੀ ਡਿਪਰੈਸ਼ਨ ਹੈ, ਤੁਹਾਨੂੰ ਟੈਨਸ਼ਨ ਹੈ, ਤੁਹਾਡਾ ਕੋਈ ਕਾਰਜ ਨਹੀਂ ਬਣ ਰਿਹਾ, ਤੁਸੀਂ ਕਹਿੰਦੇ ਤੇ ਸਮਾਂ ਨਹੀਂ ਲੱਗਦਾ। ਵਾਹਿਗੁਰੂ ਜੀ ਆਪਣਾ ਸਬਰ ਪਰਖਦੇ ਹਨ। ਕਈ ਵਾਰੀ ਆਪਣਾ ਜਿਹੜਾ ਕਾਰਜ ਨਹੀਂ ਬਣਦਾ, ਤੁਸੀਂ ਉੱਥੇ ਵਾਹਿਗੁਰੂ ਜੀ ਦਾ ਸ਼ੁਕਰ ਕਰਿਆ ਕਰੋ। ਵਾਹਿਗੁਰੂ ਜੀ ਹੋ ਸਕਦਾ ਮੇਰਾ ਇਸ ਦੇ ਵਿੱਚ ਨੁਕਸਾਨ ਹੋਵੇ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ, ਕਿਉਂਕਿ ਮੈਨੂੰ ਪਤਾ ਕਿ ਦੁਨੀਆ ਮੈਨੂੰ ਸੁੱਟਣ ਨੂੰ ਫਿਰਦੀ ਹੈ, ਪਰ ਤੁਸੀਂ ਮੈਨੂੰ ਬਚਾਉਣ ਨੂੰ ਫਿਰਦੇ ਹੋ। ਵਾਹਿਗੁਰੂ ਜੀ ਮੈਨੂੰ ਵਿਸ਼ਵਾਸ ਹੈ ਇੱਕ ਦਿਨ ਤੁਸੀਂ ਮੈਨੂੰ ਜ਼ਰੂਰ ਕਾਮਯਾਬ ਬਣਾਓਗੇ। ਤੇ ਦੂਸਰੀ ਚੀਜ਼ ਹੈ ਜੀ sukhmani sahib ਜੀ ਦਾ ਪਾਠ। ਜਿਹੜੇ ਵੀ ਭੈਣ ਭਰਾਵਾਂ ਨੂੰ ਲੱਗਦਾ ਹੈ ਮੇਰੀ ਜ਼ਿੰਦਗੀ ਵਿੱਚ ਨਾ ਪੈਸੇ ਦੀ ਕਮੀ ਦੂਰ ਨਹੀਂ ਹੋ ਰਹੀ, ਮੇਰੀ ਜ਼ਿੰਦਗੀ ਵਿੱਚ ਕੋਈ ਕਾਰਜ ਸਿੱਧ ਨਹੀਂ ਹੋ ਰਿਹਾ, ਮੇਰੀ ਜ਼ਿੰਦਗੀ ਵਿੱਚੋਂ ਬਿਮਾਰੀਆਂ ਨਹੀਂ ਜਾ ਰਹੀਆਂ, ਮੇਰੇ ਘਰ ਵਿੱਚੋਂ ਨੈਗੇਟਿਵਿਟੀ ਜਿਹੜੀ ਹੈ ਦੂਰ ਨਹੀਂ ਜਾ ਰਹੀ। ਜਿਵੇਂ ਇਸ ਤਰ੍ਹਾਂ ਹੀ ਲਾ ਲਓ, ਇੱਕ ਸਾਰੇ ਪਾਸੇ ਆਪਾਂ ਜਿਵੇਂ ਆਖਦੇ ਹੁੰਦੇ ਹਾਂ ਕਿ ਮੈਂ ਇੱਕ ਕੈਦੀ ਹੋ ਚੁੱਕਿਆ ਹਾਂ, ਆਪਣੇ ਅੰਦਰ ਘੁਟਨ ਮਹਿਸੂਸ ਕਰਦਾ ਹਾਂ ਜਾਂ ਕਰਦੀ ਹਾਂ। ਇੱਦਾਂ ਲੱਗਦਾ ਜਿਵੇਂ ਪਰਮਾਤਮਾ ਇਨਸਾਨ ਜੂਨੀ ਦੇ ਵਿੱਚੋਂ ਤਾਂ ਸਾਨੂੰ ਦੇ ਦਿੱਤੀ ਹੈ, ਪਰ ਸਾਡੇ ਦੁੱਖ ਘਟਣ ਦਾ ਨਾਮ ਨਹੀਂ ਲੈਂਦੇ। ਅੱਜ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਇੱਕ ਗੱਲ ਦੱਸਣਾ ਚਾਹੁੰਦੇ ਹਾਂ ਜੀ, ਜੇਕਰ ਤੁਸੀਂ ਕਲਯੁੱਗ ਦੇ ਆਉਣ ਵਾਲੇ ਸਮੇਂ ਤੋਂ ਬਚਣਾ ਚਾਹੁੰਦੇ ਹੋ, ਆਪਣੇ ਮਨ ਦੀਆਂ ਜੋ ਵੀ ਵਾਹਿਗੁਰੂ ਜੀ ਵਾਹਿਗੁਰੂ ਜੀ ਬੋਲਦੇ ਹੋ, ਜਿਹੜੇ ਇਹ ਕਹਿੰਦੇ ਆ ਕਿ ਸ੍ਰੀ ਰਾਮ ਜੀ ਨੇ ਸ੍ਰੀ ਮਾਤਾ ਜੀ ਨੂੰ ਕਿਹਾ ਸੀਗਾ ਕਿ ਐਸਾ ਕਲਯੁੱਗ ਆਵੇਗਾ, ਹੰਸ ਚੁਗੇਗਾ ਦਾਣਾ, ਤਿਨਕਾ ਕਊਆ ਮੋਤੀ ਖਾਏਗਾ। ਆਉਣ ਵਾਲਾ ਸਮਾਂ ਇੰਨਾ ਭਿਆਨਕ ਆਉਣਾ ਹੈ ਕਿ ਸਿਰਫ ਸਿਮਰਨ ਵਾਲਿਆਂ ਨੇ ਹੀ ਬਚਣਾ ਹੈ, ਕਿਉਂਕਿ ਤੁਸੀਂ ਵੇਖ ਰਹੇ ਹੋ 2-2 ਸਾਲ ਦੀਆਂ ਬੱਚੀਆਂ ਦੇ ਨਾਲ ਕਿਵੇਂ ਰੇਪ ਹੋ ਰਹੇ ਹਨ। ਇਸ ਤੋਂ ਵੱਡਾ ਹੋਰ ਕਲਯੁੱਗ ਕੀ ਹੋ ਸਕਦਾ ਹੈ? ਤਾਂ ਤੁਸੀਂ ਕੀ ਕਰਨਾ ਹੈ, sukhmani sahib ਜੀ ਦਾ ਪਾਠ ਸਵੇਰ ਸ਼ਾਮ ਦੇ ਸਮੇਂ ਜਦੋਂ ਵੀ ਤੁਹਾਡਾ ਸਮਾਂ ਲੱਗੇ ਤੁਸੀਂ ਕਰ ਸਕਦੇ ਹੋ। ਪੂਰੀ ਇਕਾਗਰਤਾ ਦੇ ਵਿੱਚ ਬੈਠ ਕੇ ਤੁਸੀਂ ਨਾਮ ਸਿਮਰਨ ਕਰਨਾ ਹੈ, ਜਿੱਥੇ ਤੁਹਾਨੂੰ ਕੋਈ ਡਿਸਟਰਬ ਕਰਨ ਵਾਲਾ ਨਾ ਹੋਵੇ। ਚੌਂਕੜਾ ਲਗਾ ਕੇ ਤੁਸੀਂ sukhmani sahib ਦਾ ਪਾਠ ਕਰਿਆ ਕਰੋ, ਬਹੁਤ ਵਧੀਆ ਗੱਲ ਹੈ।
ਕਈ ਭੈਣ ਭਰਾ ਆਖਦੇ ਹਨ ਜੀ ਕਿ ਅਸੀਂ ਪਰ ਸਾਨੂੰ ਬਹੁਤ ਹੀ ਜ਼ਿਆਦਾ ਸਹਿਣਸ਼ੀਲਤਾ, ਪਿਆਰ ਦੇ ਨਾਲ ਬੈਠ ਕੇ ਪਾਠ ਕਰਨਾ ਚਾਹੀਦਾ ਹੈ। 1.5 ਘੰਟਾ, 1.25 ਘੰਟੇ ਦੇ ਵਿੱਚ sukhmani sahib ਦਾ ਪਾਠ ਅਸੀਂ ਸੰਪੂਰਨ ਕਰ ਸਕਦੇ ਹਾਂ। ਤੁਹਾਨੂੰ 2-2.5 ਘੰਟੇ ਵੀ ਲੱਗ ਸਕਦੇ ਹਨ, ਪਰ ਜੇਕਰ ਤੁਸੀਂ ਪੂਰੇ ਵਿਸ਼ਵਾਸ ਨਾਲ ਕਰੋਗੇ ਤਾਂ ਦੁੱਗਣਾ ਫਲ ਮਿਲ ਜਾਵੇਗਾ। ਇਹ ਪਾਠ ਬੜਾ ਹੀ ਪਾਵਰਫੁਲ ਪਾਠ ਹੈ। ਆਖਦੇ ਹਨ ਕੁਝ ਪਾਉਣ ਵਾਸਤੇ ਕੁਝ ਖੋਣਾ ਪੈਂਦਾ ਹੈ। ਜਿਹੜੇ ਵੀ ਭੈਣ ਭਰਾਵਾਂ ਨੂੰ ਲੱਗਦਾ ਹੈ ਜ਼ਿੰਦਗੀ ਵਿੱਚ ਦੁੱਖ ਨਹੀਂ ਖਤਮ ਹੋਣਗੇ, ਤਾਂ ਤੁਸੀਂ sukhmani sahib ਦਾ ਪਾਠ ਕਰਨਾ ਸ਼ੁਰੂ ਕਰ ਦਿਓ ਤੇ ਤੁਸੀਂ ਜਿਹੜਾ ਹੈ ਜਲ ਆਪਣੇ ਕੋਲ ਰੱਖਣਾ ਹੈ। ਉਸ ਜਲ ਦਾ ਬਾਅਦ ਵਿੱਚ ਆਪਣੇ ਘਰ ਵਿੱਚ ਛਿੜਕਾਅ ਕਰਨਾ ਹੈ ਤੇ ਵਰਤਣ ਵਾਲੀਆਂ ਵਸਤੂਆਂ ਦੇ ਵਿੱਚ ਵੀ ਉਸ ਜਲ ਦਾ ਸੇਵਨ ਕਰਨਾ ਹੈ। ਭਾਵ ਕਿ ਜੇਕਰ ਚਾਹ ਵਗੈਰਾ ਬਣਾਉਂਦੇ ਹੋ ਤਾਂ ਉਸ ਵਿੱਚ ਵੀ ਉਸ ਜਲ ਨੂੰ ਪਾ ਕੇ ਸਾਰੇ ਪਰਿਵਾਰ ਨੂੰ ਛਕਾ ਸਕਦੇ ਹੋ। ਜੇਕਰ ਉਸੇ ਹੀ ਤਰੀਕੇ ਨਾਲ ਗਲਾਸ ਦੇ ਨਾਲ ਉਸੇ ਨਾਲ ਹੀ ਪਰਿਵਾਰ ਦੇ ਮੈਂਬਰ ਜਲ ਛਕ ਸਕਦੇ ਹਨ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਤੁਸੀਂ ਭੋਜਨ ਬਣਾਉਣ ਵੇਲੇ ਵੀ ਉਸ ਜਲ ਦਾ ਸੇਵਨ ਆਪਣੇ ਪਰਿਵਾਰ ਨੂੰ ਕਰਵਾ ਸਕਦੇ ਹੋ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਪਰਮਾਤਮਾ ਜੀ ਦੀ ਜਪੀ ਹੋਈ ਬਾਣੀ ਦਾ ਤੁਹਾਡੇ ਤੇ ਅਸਰ ਬਹੁਤ ਛੇਤੀ ਹੋਵੇਗਾ। ਤੁਹਾਡੇ ਮਨ ਦੀ ਨੈਗੇਟਿਵਿਟੀ ਦੂਰ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।